ਜਿਹੜਾ ਪਿਛਲੇ ਦਿਨੀ ਇੱਕ ਕਤਲ ਦਾ ਮਕਦਮਾ ਥਾਣਾ ਮੌੜ ਵਿਖੇ ਦਰਜ ਹੋਇਆ ਸੀ ਇੱਕ ਵਿਅਕਤੀ ਦਾ ਉਹਦੇ ਚ ਕਤਲ ਹੋਇਆ ਸੀ ਜਿਸ ਦੇ ਚਲਦੇ ਅਸੀਂ ਕਤਲ ਦਾ ਪਰਚਾ ਦਰਜ ਕੀਤਾ ਸੀ 10 ਵਿਅਕਤੀਆਂ ਦੀ ਅਗੇਂਸਟ 4 ਬਾਈ ਨੇਮ ਸੀ ਤੇ 6 ਅਨਨੋਨ ਸੀ ਉਹਦੇ ਚ ਪੁਲਿਸ ਨੇ ਮੁਸਤੈਦੀ ਨਾਲ ਕਾਰਵਾਈ ਕਰਦੇ ਹੋਏ 24 ਘੰਟਿਆਂ ਦੇ ਅੰਦਰ ਅੰਦਰ 5 ਵਿਅਕਤੀਆਂ ਨੂੰ ਅਰੈਸਟ ਕਰ ਲਿਆ ਜਿਨ੍ਹਾਂ ਚੋਂ ਇੱਕ ਬਾਈ ਨੇਮ ਹੈ ਚਾਰ ਅਨਨੋਨ ਸੀ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਤੇ ਫਿਰ ਅਸੀਂ ਅਰੈਸਟ ਕਰ ਲਿਆ ਤੇ ਹੁਣ ਤੱਕ ਵੀ ਜਿਹੜੀ ਸਾਡੀ ਪੁਸ਼ਪੜਤਾਲ ਤੋਂ ਇਹ ਗੱਲ ਵੀ ਸਾਹਮਣੇ ਆਈ ਹੈਗੀ ਹੈ ਕਿ ਜਿਹੜੇ ਪੰਜੇ ਵਿਅਕਤੀ ਹੈਗੇ ਐ ਇਹਨਾਂ ਤੇ ਕੋਈ ਐਨਡੀਪੀਐਸ ਦਾ ਮਕਦਮਾ ਨਹੀਂ ਦਰਜ ਹੈਗਾ ਬਟ ਹਾਂ ਇੱਕ ਵਿਅਕਤੀ ਤੇ ਇੱਕ ਲੜਾਈ ਝਗੜੇ ਦਾ ਮਕਦਮਾ ਦਰਜ ਹੈ